ਚੋਣਾਂ ਦੀ ਰੰਜਿਸ਼ 'ਚ ਕਤਲ ਕੀਤੇ ਗਏ ਅਕਾਲੀ ਆਗੂ ਗੁਰਬਚਨ ਸਿੰਘ ਖਾਲਸਾ ਦੀ antim ardaas 'ਚ ਸ਼ਾਮਿਲ ਹੋਣ ਪਹੁੰਚੇ ਅਕਾਲੀ ਲੀਡਰਾਂ ਨੇ ਕੈਪਟਨ ਸਰਕਾਰ ਨੂੰ 27 ਮਾਰਚ ਤੱਕ ਦਾ ultimatum ਦਿੱਤਾ ਹੈ। ਉਨ੍ਹਾਂ ਕਿਹਾ ਹੈ ਕਿ ਜੇਕਰ 27 ਮਾਰਚ ਤੱਕ ਕਾਤਲਾਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਅਕਾਲੀ ਸੜਕਾਂ ਤੇ ਉਤਰ ਆਉਣਗੇ। Congress ਅਤੇ ਪੁਲਿਸ ਤੇ ਕਾਤਲਾਂ ਨੂੰ ਸ਼ਹਿ ਦੇਣ ਦਾ ਦੋਸ਼ ਲਗਾਉਂਦਿਆਂ ਆਗੂਆਂ ਨੇ ਕਿਹਾ ਕਿ ਉਨ੍ਹਾਂ ਨੂੰ ਸਰਕਾਰ ਤੋਂ ਇਨਸਾਫ ਦੀ ਉਮੀਦ ਨਹੀਂ।
ਇਨਸਾਫ ਦੀ ਆਸ ਤੇ ਹੈ ਨਹੀਂ। ਜਿਹੜੇ ਵਿਅਕਤੀ ਸਾਹਮਣੇ ਸ਼ਰੇਆਮ ਕਤਲ ਹੋਵੇ ਤੇ ਅਜੇ ਤੱਕ ਉਹ ਕਾਤਲ ਨੂੰ ਨਾ ਫੜਨ ਤੇ ਜਿਹੜੇ ਲੀਡਰ ਹੈ Congress ਦੇ ਉਹਨੂੰ ਸ਼ਹਿ ਦੇ ਕੇ ਆਪਣੇ ਘਰਾਂ 'ਚ ਰੱਖਣ ਤੇ ਫਿਰ ਕਾਰਵਾਈ ਕੋਈ ਨਾ ਹੋਵੇ, ਇਹ ਤੋਂ ਵੱਡਾ ਬੇਇਨਸਾਫੀ ਕੀ ਹੋ ਸਕਦੀ ਹੈ?
ਮੈਨੂੰ ਜੋ ਖਬਰ ਹੈ, ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਦਾ ਭਰਾ, ਉਹਨਾਂ ਦੇ ਘਰ 'ਚ ਉਹਨਾਂ ਨੂੰ ਸ਼ਹਿ ਮਿਲੀ ਆ ਤੇ ਪੁਲਿਸ ਹਾਲੇ ਤਹਿਕੀਕਾਤ ਕਰ ਰਹੀ ਹੈ। ਇੱਥੇ 2 ਸਾਲ ਦੇ ਨਿਆਣੇ ਨੂੰ ਪੁੱਛ ਲਓ ਉਹਦਾ ਕਤਲ ਕਿਹਨੇ ਕੀਤਾ, ਉਹ ਉੱਠ ਕੇ ਦੱਸ ਦੂ। ਕਰੇ ਹਿੰਦੁਸਤਾਨ ਦੀ ਜਿਹੜੀ ਸੇਵਾ ਕਰੇ, ਬਾਰਡਰ ਦੀ ਰਖਵਾਲੀ ਕਰੇ, ਅੱਜ ਉਹਨਾਂ ਦਾ ਪਰਿਵਾਰ ਨਹੀਂ ਪਿੱਛੇ ਸੁਰੱਖਿਅਤ। ਤੇ ਅੱਜ ਤੱਕ ਨਾ ਤਾਂ ਮੁੱਖ ਮੰਤਰੀ ਸਾਹਿਬ ਵੱਲੋਂ ਕੋਈ ਬਿਆਨ ਆਇਆ ਕਿ ਨਹੀਂ ਜੀ ਅਸੀਂ ਇਨਸਾਫ ਦਵਾਂਗੇ। ਇਨਸਾਫ ਤਾਂ ਕੀ ਦੇਣਾ, ਪੁਲਿਸ ਦਾ ਐਟੀਟਿਊਡ ਕੀ ਹੈ ਕਿ ਜੀ ਅਸੀਂ ਤਹਿਕੀਕਾਤ ਕਰਾਂਗੇ।
27 ਤਰੀਕ ਤੋਂ ਪਹਿਲਾਂ ਪਹਿਲਾਂ ਜਾਂ ਤੇ ਜਿਹੜੇ ਦੋਵੇਂ ਮੁਲਜ਼ਮ ਨੇ ਉਹਨਾਂ ਨੂੰ ਗ੍ਰਿਫਤਾਰ ਕਰੋ, ਜੇ ਨਹੀਂ ਫਿਰ 27 ਤਰੀਕ ਨੂੰ ਅਸੀਂ ਜ਼ਿਲ੍ਹੇ ਲੈਵਲ ਦਾ ਆਪਣੇ ਧਰਨਾ ਜਿਹੜਾ ਡੀਸੀ ਦਫ਼ਤਰ ਦੇ ਸਾਹਮਣੇ ਦੇਵਾਂਗੇ।
ਦੱਸ ਦਈਏ ਕਿ ਸਰਕਾਰ ਬਣਨ ਤੋਂ ਕੁਝ ਦਿਨ ਬਾਅਦ ਹੀ Gurdaspur ਦੇ ਪਿੰਡ ਫੇਰੂ ਚੀਚੀ 'ਚ ਕੁਝ ਕਾਂਗਰਸੀ ਵਰਕਰਸ ਨੇ ਸ਼ਰੇਆਮ ਗੋਲੀਆਂ ਮਾਰ ਕੇ ਅਕਾਲੀ ਆਗੂ ਗੁਰਬਚਨ ਸਿੰਘ ਖਾਲਸਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। Gurdaspur ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।